ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇੱਕ ਪੁੱਤ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਪਹਿਲਾਂ ਲਾਸ਼ ਨੂੰ ਸਾੜਿਆ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਭਾਖੜਾ ਨਹਿਰ ਦੇ ਵਿੱਚ ਜਾ ਕੇ ਸੁੱਟ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਸਟੇਸ਼ਨ ਜਾਂਦਾ ਤੇ ਉੱਥੇ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ। ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ, ਜਿੱਥੇ ਪੁੱਤ ਦੇ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਪੁਲਿਸ ਨੇ ਸਾਰੀ ਗੇਮ ਹੈ ਜਿਹੜੀ ਮਿੰਟਾਂ ਸਕਿੰਟਾਂ ਦੇ ਵਿੱਚ ਸੁਲਝਾ ਲਈ, ਕਿਉਂਕਿ ਅ, ਜਿਸ ਵੇਲੇ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ ਸੀ, ਉਸਦੇ ਦੋ ਸਾਥੀ ਉਸਦੇ ਨਾਲ ਮੌਜੂਦ ਸਨ। ਤਾਂ ਬਿਲਕੁਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅ, ਚੁਨਾਰਥਲ ਕਲਾਂ ਵਿਖੇ ਸਹੁਰੇ ਦੇ ਵੱਲੋਂ ਆਪਣੀ ਨੂੰਹ ਤੇ ਮਾੜੀ ਨਿਗਾਹ ਰੱਖਣ ਦੇ ਸ਼ੱਕ ਦੇ ਕਾਰਨ ਪੁੱਤਰ ਨੇ ਆਪਣੇ ਹੀ ਬਾਪ ਦਾ ਕਤਲ ਕਰਕੇ ਲਾਸ਼ ਨੂੰ ਸਰਹੱਦ ਭਾਖੜਾ ਨਹਿਰ ਜਲਖੇੜੀ ਦੇ ਵਿੱਚ ਸੁੱਟ ਦਿੱਤਾ। ਪੁਲਿਸ ਦੇ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਸਮਾਣਾ ਨੇੜਿਓਂ ਬਰਾਮਦ ਕਰ ਲਿਆ ਗਿਆ ਤੇ ਨਹਿਰ ਦੇ ਵਿੱਚ ਸੁੱਟਣ ਜਾਣ ਸਮੇਂ ਇਸ ਵਾਰਦਾਤ ਦੇ ਵਿੱਚ ਹੋਰ ਸਾਥੀ ਨੇ ਜਿਹੜੇ ਉਹਨਾਂ ਨੇ ਵੀ ਉਸ ਦਾ ਸਾਥ ਦਿੱਤਾ। ਉਧਰ ਪੁਲਿਸ ਥਾਣਾ ਮੁੱਲਾਂਪੁਰ ਦੇ ਵੱਲੋਂ ਇਸ ਵਾਰਦਾਤ ਦੇ ਵਿੱਚ ਸ਼ਾਮਲ ਤਿੰਨੋਂ ਆਰੋਪੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚੁਨਾਰਥਲ ਕਲਾਂ ਵਿਖੇ ਸਹੁਰੇ ਦੇ ਵੱਲੋਂ ਆਪਣੀ ਹੀ ਨੂੰਹ ਤੇ ਮਾੜੀ ਨਿਗਾਹ ਰੱਖਣ ਦੇ ਸ਼ੱਕ ਕਾਰਨ ਪੁੱਤਰ ਨੇ ਆਪਣੇ ਹੀ ਬਾਪ ਦਾ ਕਤਲ ਕਰਕੇ ਲਾਸ਼ ਨੂੰ ਸਰਹੰਦ ਭਾਖੜਾ ਨਹਿਰ ਜਲਖੇੜੀ ਦੇ ਵਿੱਚ ਸੁੱਟ ਦਿੱਤਾ। ਪੁਲਿਸ ਦੇ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਅ, ਸਮਾਣਾ ਨੇੜਿਓਂ ਬਰਾਮਦ ਕਰ ਲਿਆ ਤੇ ਨਹਿਰ ਦੇ ਵਿੱਚ ਸੁੱਟਣ ਜਾਣ ਸਮੇਂ ਇਸ ਵਾਰਦਾਤ ਉਸਦੇ ਹੋਰ ਸਾਥੀਆਂ ਦੇ ਵੱਲੋਂ ਵੀ ਉਸ ਦਾ ਸਾਥ ਦਿੱਤਾ ਗਿਆ। ਉਧਰ ਪੁਲਿਸ ਥਾਣਾ ਮੁੱਲਾਂਪੁਰ ਵੱਲੋਂ ਇਸ ਵਾਰਦਾਤ ਦੇ ਵਿੱਚ ਸ਼ਾਮਲ ਤਿੰਨੋਂ ਆਰੋਪੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਉਸਨੇ ਆਪਣੇ ਭਰਾ ਹਰਵਿੰਦਰ ਸਿੰਘ ਨੂੰ ਆਪਣੇ ਪਿਤਾ ਦੀ ਗੁੰਮਸ਼ੁਦਗੀ ਬਾਰੇ ਥਾਣੇ ਇਤਲਾਹ ਦੇਣ ਲਈ ਕਿਹਾ, ਜੋ ਪਹਿਲਾਂ ਟਾਲ ਮਟੋਲ ਕਰਨ ਲੱਗਾ। ਆਪਣੀ ਭੈਣ ਜਸਵਿੰਦਰ ਕੌਰ ਦੇ ਜ਼ੋਰ ਪਾਉਣ ਤੇ ਰਵਿੰਦਰ ਸਿੰਘ ਆਪਣੇ ਪਿਤਾ ਦੀ ਤੀਹ ਅਕਤੂਬਰ ਨੂੰ ਪੁਲਿਸ ਥਾਣਾ ਅ, ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਕਿ ਉਸ ਦਾ ਪਿਤਾ ਸੁਖਜਿੰਦਰ ਸਿੰਘ ਮਿਤੀ ਸਤਾਈ ਅਕਤੂਬਰ ਨੂੰ ਗੁੰਮਸ਼ੁਦਾ ਹੋ ਗਿਆ। ਇਸ ਤੋਂ ਉਪਰੰਤ ਇੱਕ ਨਵੰਬਰ ਨੂੰ ਮ੍ਰਿਤਕ ਸੁਖਜਿੰਦਰ ਸਿੰਘ ਦੀ ਲਾਸ਼ ਭਾਖੜਾ ਨਹਿਰ ਨੇੜੇ ਸਮਾਣਾ ਤੋਂ ਮਿਲੀ, ਜਿਸ ਦੇ ਮੂੰਹ ਤੇ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਸੀ। ਜਿਸ ਉਪਰੰਤ ਜਸਵਿੰਦਰ ਕੌਰ ਦੇ ਸ਼ੱਕ ਪੈਣ ਤੇ ਆਪਣੇ ਹੀ ਭਰਾ ਰਵਿੰਦਰ ਸਿੰਘ ਤੇ ਹੋਰ ਅਣਪਛਾਤਿਆਂ ਖਿਲਾਫ ਪੁਲਿਸ ਥਾਣਾ ਮੁੱਲਾਂਪੁਰ ਵਿਖੇ ਮਾਮਲਾ ਦਰਜ ਕਰਵਾਇਆ ਤੇ ਜਿਸ ਤੋਂ ਬਾਅਦ ਅ, ਸਾਰਾ ਕੇਸ ਸੁਲਝਦਾ ਹੋਇਆ ਸਾਹਮਣੇ ਆ ਗਿਆ।
ਤੀਹ ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਅ, ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ, ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲਾਂਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾਂ ਹੈ, ਉਧਰ ਦੀ ਇਨਫੋਰਮੇਸ਼ਨ ਸੀਗੀ। ਤੇ ਜਦੋਂ ਤੀਹ ਤਾਰੀਖ ਨੂੰ ਸਾਨੂੰ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਇਹਦੇ ਬੇਟੇ ਨੇ ਹੀ ਦਿੱਤੀ ਸੀਗੀ, ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰਤੀ। ਅਸੀਂ ਅ, ਇਸ਼ਤਿਹਾਰ ਸ਼ੋਰੇ ਗੋਗਾ ਜਾਰੀ ਕੀਤਾ, ਨਿਊਜ਼ ਦੇ ਨਿਊਜ਼ਪੇਪਰਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਅ, ਪੂਰੀ ਪ੍ਰੋਪਰ ਜਿਹੜੀ ਹੈਗੀ ਕੁਐਸਟੀ ਕਰਾਈ ਸੀਗੀ। ਫਿਰ ਉਸ ਤੋਂ ਬਾਅਦ ਦੋ ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਡੈੱਡ ਬੋਡੀ, ਇੱਕ ਇਨਫੋਰਮੇਸ਼ਨ ਹੈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਡੈੱਡ ਬੋਡੀ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਡੈੱਡ ਬੋਡੀ ਇਸੀ ਸੁਖਜਿੰਦਰ ਸਿੰਘ ਦੀ ਸੀਗੀ।
ਤੇ ਜਦੋਂ ਫਿਰ ਸਾਡੀ ਟੀਮ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਟੋਟਲ ਤਿੰਨ ਵਿਅਕਤੀ ਜਿਹਦੇ ਵਿੱਚ ਇਹਦੇ ਮਰਡਰ ਦੇ ਵਿੱਚ ਇਨਵੋਲਵਡ ਸੀਗੇ। ਉਹਦੇ ਵਿੱਚ ਇੱਕ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ, ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾਮ ਮਿੱਤਰ ਸੀਗਾ ਮਨੀ। ਤਿੰਨੋਂ ਦੀ ਫਿਲਹਾਲ ਹਾਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ ਤਿੰਨ ਦਿਨ ਦੀ ਰਿਮਾਂਡ ਲਿੱਤੀ ਹੋਈ ਹੈ ਔਰ ਇਹਦੀ ਪੁੱਛਗਿੱਛ ਜਾਰੀ ਹੈ। ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ, ਉਹ ਇੱਕ ਦਾਅ, ਲੋਹੇ ਦਾ ਦਾਅ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ।
ਕੀ ਕਾਰਨ ਕਿਸੇ ਕਾਰਨ ਦਾ?
ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ, ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ, ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ, ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂ ਤੂ ਮੈਂ ਮੈਂ ਤੇ ਲੜਾਈ ਹੁੰਦੀ ਸੀ। ਤੇ ਜਦੋਂ ਅ, ਅ, ਗੱਲ ਹੈ ਜਦੋਂ ਅ, ਅ, ਸਤਾਈ ਤਾਰੀਖ ਨੂੰ ਸ਼ਾਮ ਸਾਢੇ ਪੰਜ ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਅ, ਜਿਹੜਾ ਹੈਗਾ ਇਹ, ਅ, ਰਵਿੰਦਰ ਤੇ ਰਵਿੰਦਰਪਾਲ ਦਾ ਇੱਕ ਹੋਰ ਸਾਥੀ ਸੀ, ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਇਹਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਰਵਿੰਦਰ, ਰਵਿੰਦਰਪਾਲ ਤੇ ਮਨੀ ਤਿੰਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾਂ ਜਿਹੜੀ ਉੱਥੇ ਨਹਿਰ ਹੈਗੀ ਹੈ, ਨਹਿਰ 'ਚ ਜਾ ਕੇ ਸੁੱਟ ਦਿੱਤਾ। ਤੇ ਅ, ਦੇਖਣ ਵਾਲੀ ਗੱਲ ਹੈ ਕਿ ਇਹਦੇ ਮੁੰਡੇ ਨੇ ਹੀ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ, ਜਿੱਥੇ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਦੇ ਕੋਈ ਕ੍ਰਾਈਮ ਰਿਪੋਰਟ ਹੈਗਾ ਕਿਸੇ ਤਰ੍ਹਾਂ?
ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਹੈ, ਉਹ ਨਸ਼ਾ ਅ, ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ, ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ। ਤੇ ਫਿਲਹਾਲ
ਤੇ ਪਤਾ ਕਿੱਥੋਂ ਲੱਗਿਆ ਜੀ ਕਤਲ ਇਹ ਲੜਕੀ ਨੂੰ?
ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ। ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ, ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ, ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੂੰ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਡ ਹੈ, ਕਿਉਂਕਿ ਉਸਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ। ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ, ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ। ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ, ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ, ਜਿੱਥੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਸੀਗੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਪਹਿਲੇ ਕਤਲ ਕੀਤਾ, ਫਿਰ ਪੁਲਿਸ ਨੂੰ ਅਹ, ਕੀ ਕਹਿੰਦੇ ਆ ਗਲਤ ਇਨਫੋਰਮੇਸ਼ਨ ਦਿੱਤੀ, ਗੁੰਮਰਾਹ ਕੀਤਾ ਕਿ ਇਹ ਗੁੰਮਸ਼ੁਦਗੀ ਦਾ ਮਾਮਲਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਸੱਚ ਸਾਹਮਣੇ ਆਇਆ, ਉਹ ਫਿਰ ਉਸ ਮੁਤਾਬਿਕ ਸਾਡੀ ਟੀਮ ਨੇ ਇਨਵੈਸਟੀਗੇਟ
ਸਰ, ਉਹਨਾਂ ਨੂੰ ਕੋਈ ਪੈਸੇ ਦਿੱਤੇ ਕਿਸੇ
ਇਹ ਆਰੋਪੀ ਰਵਿੰਦਰ ਸਿੰਘ ਜਿਹੜਾ ਸੀਗਾ, ਇਹ ਆਰੋਪੀ ਰਵਿੰਦਰ ਸਿੰਘ, ਇਹ ਵੀ ਨਸ਼ੇ ਦਾ ਆਦੀ?
ਜੀ ਆ ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ।
ਜਿਹੜੇ ਨਾਲ ਦੇ ਸਾਥੀ ਕੋਈ ਪੈਸੇ ਦਿੱਤੇ?
ਨਹੀਂ, ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਆਈ। ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਆਪਸ 'ਚ ਫਰੈਂਡ ਸੀਗੇ, ਮਿੱਤਰ ਸੀਗੇ, ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ।